ਆ ਦੇਖੋ ਜੀ, ਸਰਪੰਚ ਸਾਹਿਬ ਆਪ ਹੁਣ ਪਾਣੀ ਦੇ ਵਿੱਚ, ਪਹਿਲਾਂ ਵੀ ਆਪ ਸਰਪੰਚ ਸਾਹਿਬ ਸੀਗੇ ਵਿੱਚ, ਹੁਣ ਵੀ ਆ ਜੀ। ਆ ਦੇਖੋ, ਕੋਈ ਇੱਥੇ ਪ੍ਰਸ਼ਾਸਨ ਦਾ ਕੋਈ ਨਹੀਂ ਆ ਅਧਿਕਾਰੀ ਹਜੇ ਤੱਕ ਇੱਥੇ ਤੱਕ ਪਹੁੰਚ ਪਾਇਆ ਜੀ।
ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਜਿੱਦਾਂ।
ਹਾਂ।
ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਆ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਆ ਏਦਾਂ ਨਾਲ।
ਤੇ ਇਹ ਕੀ ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਰ ਇਹ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ।
ਅੱਛਾ।
ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਫੜਦੇ।
ਦੂਜੇ ਪਾਸੇ।
ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾਮ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਹਿੰਦੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਰਿਹਾ, ਐਨਡੀਆਰਐਫ ਟੀਮ ਵੀ ਆ ਗਈ ਹੋਰ ਵੀ ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ ਪੂਰੀ ਤਰ੍ਹਾਂ?
ਹਾਂਜੀ। ਸੰਤੁਸ਼ਟ ਹੋ ਤੁਸੀਂ? ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਦੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੀ ਸਾਡੇ ਪਿੰਡ ਦੇ ਨੇ। ਅਸੀਂ 20-25 ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ ਔਰ ਇਹ ਜਿਹੜੀ ਘਟਨਾ ਹੋਈ, ਕੀ ਘਟਨਾ ਹੋਈ ਹੈ ਸਾਰੀ?
ਮੇਰਾ ਨਾਮ ਗੁਰਚਰਨ ਹੈ ਤੇ ਮੈਂ ਤਹਿਸੀਲਦਾਰ ਕਪੂਰਥਲਾ। ਇਹ ਘਟਨਾ, ਚਾਰ ਬੱਚੇ ਸੀਗੇ, ਇਹ ਵਿਸਾਖੀ ਦੇ ਤਿਉਹਾਰ ਤੇ ਮਤਲਬ ਨਹਾਉਣ ਆਏ ਸੀ ਬਿਆਸ ਦਰਿਆ ਦੇ ਵਿੱਚ ਤੇ ਤੈਰਨਾ ਉਹਨਾਂ ਨੂੰ ਆਉਂਦਾ ਨਹੀਂ ਸੀਗਾ ਤੇ ਉਹ ਚਾਰੇ ਬੱਚੇ ਨੇ ਜਿਹੜੇ ਉਹ ਡੁੱਬ ਗਏ ਨੇ ਇੱਥੇ।
ਕਿੰਨੀ ਕਿੰਨੀ ਉਮਰ ਦੇ ਸੀ ਬੱਚੇ ਕੁਛ ਕਿਹੜੇ?
ਉਮਰ ਉਹਨਾਂ ਦੀ ਲਗਭਗ 19-20 ਸਾਲ ਦੀ, ਸਾਰੀ ਹਮ ਉਮਰ ਸੀਗੇ ਚਾਰ ਦੇ ਚਾਰੇ।
ਹਾਂ।
ਤੇ ਦੋ ਤਾਂ ਉਹਨਾਂ ਚੋਂ ਸਕੇ ਭਰਾ ਸੀਗੇ, ਉਹ ਤਾਂ ਫਿਲਹਾਲ ਕੱਢ ਲਏ ਤੇ ਉਹ ਦੋਏ ਡੈੱਡ ਨੇ ਤੇ ਦੋ ਬੱਚੇ ਮੁੰਡੇ ਹੋਰ ਨੇ ਜਿਹੜੇ ਵਿੱਚ ਨੇ, ਉਹ ਐਨਡੀਆਰਐਫ ਟੀਮ ਆਪਣੀ ਪਹੁੰਚ ਚੁੱਕੀ ਹੈ, ਸਮੁੱਚਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਤੇ ਉਹਨਾਂ ਦੀ ਜਿਹੜੀ ਹੈ ਭਾਲ ਜਾਰੀ ਹੈ ਹੁਣ।
ਕੋਈ ਬੱਚੇ ਜਿਹੜੇ ਸੀਗੇ, ਇਹ ਪੜ੍ਹਦੇ ਸੀ ਜਾਂ ਕੁਝ ਹੋਰ?
ਨਹੀਂ, ਇਹ ਸਟੂਡੈਂਟ ਸੀਗੇ ਸਾਰੇ, ਹਾਂ, ਸਾਰੇ ਸਟੂਡੈਂਟ ਸੀਗੇ।
ਸਾਰੇ? ਤੇ ਹੁਣ ਕਿੰਨੇ ਕੁ ਲੱਗੇ, ਕਿੰਨਾ ਟਾਈਮ ਲੱਗ ਸਕਦਾ ਤੁਹਾਡੇ?
ਉਹ ਐਨਡੀਆਰਐਫ ਟੀਮਾਂ ਨੇ ਦੇਖੋ, ਉਹਨਾਂ ਨੂੰ ਪਤਾ ਲੱਗ ਸਕਦਾ ਆਪਾਂ ਨੂੰ ਕਿੰਨਾ ਟਾਈਮ ਲੱਗ ਸਕਦਾ ਹੈ।
ਠੀਕ ਹੈ ਸਰ। ਤਹਿਸੀਲਦਾਰ ਸਾਹਿਬ, ਕਿੰਨੇ ਬੱਚੇ ਸੀਗੇ ਔਰ ਕਿੰਨਿਆਂ ਦੀ ਡੈਥ ਹੋ ਗਈ ਹੈ, ਕਿੰਨੇ ਹਜੇ ਰੈਸਕਿਊ ਕਰਨੇ ਬਾਕੀ ਹੈ?
ਦੋ ਚਾਰ ਬੱਚੇ ਸੀ ਜੀ, ਦੋ ਬੱਚੇ ਤਾਂ ਇਹਨਾਂ ਨੇ ਕੱਢ ਲਏ ਨੇ ਪਰਿਵਾਰਕ ਮੈਂਬਰਾਂ ਨੇ, ਅਤੇ ਸਾਡੀ ਹੁਣ ਐਨਡੀਆਰਐਫ ਦੀ ਟੀਮ ਹੈ, ਉਹ ਭਾਲ ਜਾਰੀ ਹੈ ਉਹਨਾਂ ਨੂੰ, ਜਿਹੜੇ ਦੋ ਬੱਚੇ ਰਹਿ ਗਏ, ਅਤੇ ਬਾਕੀ ਦੋ ਮੇਰੇ ਖਿਆਲ 'ਚ ਹੋਸਪਿਟਲ ਰੈਫਰ ਕਰ ਦਿੱਤੇ ਨੇ।
ਹੂੰ ਜੀ। ਹੂੰ। ਕਾਰਨ ਕੀ ਹੋਇਆ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾਂ ਕਿਤੇ ਡੂੰਘੇ ਥਾਂ ਚਲੇ ਗਏ?
ਨਹੀਂ, ਉਹ ਬੱਚਿਆਂ ਨੂੰ ਨਾ ਤੈਰਨਾ ਨਹੀਂ ਆਉਂਦਾ ਸੀਗਾ ਅਤੇ ਇੱਧਰੋਂ ਜਦੋਂ ਕ੍ਰੋਸ ਕਰਕੇ ਗਏ ਨੇ ਪਹਿਲੇ ਪਾਸੇ, 1 ਲੱਖ ਦੀ ਮਤਲਬ ਡੂੰਘਾ ਪਾਣੀ ਆ ਗਿਆ ਅਤੇ ਤੈਰਨਾ ਕਰਕੇ ਉਹ ਬੱਚੇ ਵਿੱਚ ਹੀ ਡੁੱਬ ਗਏ ਉੱਥੇ, ਇੱਕ ਦੂਜੇ ਨੂੰ ਬਚਾਉਂਦੇ ਕਰਦੇ ਨੇ ਤਾਂ।
ਹਾਂ। ਹੂੰ। ਠੀਕ। ਬੱਚੇ ਜਿਹੜੇ ਬੱਚੇ ਡੁੱਬੇ ਨੇ, ਇਹ ਪੜ੍ਹਦੇ ਸੀ ਜਾਂ ਕੋਈ?
ਨਹੀਂ, ਬੱਚੇ ਪੜ੍ਹਨ ਬਾਰੇ ਤਾਂ ਨਹੀਂ ਪਤਾ, ਪਰ 18-20 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਸਾਰਿਆਂ ਦੀ, ਇੱਕੋ ਲਗਭਗ ਇੱਕੋ ਹੀ ਹਮ ਉਮਰ ਨੇ ਸਾਰੇ।
ਠੀਕ।
ਹਾਂ, ਅਤੇ ਬਾਕੀ ਹੁਣ ਸਾਡੀ ਟੀਮ ਹੈ ਜਿਹੜੀ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚਿਆ ਹੋਇਆ ਅਤੇ ਨਾਲ ਐਨਡੀਆਰਐਫ ਟੀਮ ਹੈ।
ਠੀਕ।
ਅਸੀਂ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਲੱਭਣ ਵਾਸਤੇ, ਜਿੰਨੀਆਂ ਬੋਡੀਜ਼ ਨੇ ਜਾਂ ਮਤਲਬ ਜਿੰਨੇ ਵੀ ਹੈਲਪਫੁਲ ਆਪਾਂ ਨੂੰ ਮਿਲਦੇ ਨੇ ਉਹ।
ਠੀਕ ਠੀਕ। ਸਰ, ਆਪਣਾ ਨਾਮ?
ਗੁਰਚਰਨ ਸਿੰਘ।
ਠੀਕ।